ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਵਿੱਚ ਸੇਵਾ ਕਰ ਰਹੇ ਸੇਵਾਦਾਰ ਭਾਈ ਬਲਬੀਰ ਸਿੰਘ, ਜੋ ਕਿ ਜ਼ਿਲ੍ਹਾ ਗੁਰਦਾਸਪੁਰ ਸ਼ਹਿਰ ਧਾਰੀਵਾਲ ਨਜ਼ਦੀਕ ਪਿੰਡ ਲੇਹਲ ਦੇ ਸਨ, ਜੋ ਅਚਾਨਕ ਪਿਛਲੇ ਦਿਨ ਦਰਬਾਰ ਸਾਹਿਬ ਲੰਗਰ ਹਾਲ ਵਿੱਚ ਕੜਾਹੇ ਵਿੱਚ ਡਿੱਗੇ ਸਨ, ਜਿਨ੍ਹਾਂ ਦਾ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ। ਇਲਾਜ ਦੌਰਾਨ ਮੌਤ ਹੋ ਗਈ, ਜਿਨ੍ਹਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਕੀਤਾ ਗਿਆ। ਸੇਵਾਦਾਰ ਬਲਬੀਰ ਸਿੰਘ ਬਿੱਟੂ ਦੇ ਭਰਾ ਨੇ ਦੱਸਿਆ ਕਿ ਬਲਬੀਰ ਸਿੰਘ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ ਅਤੇ ਧਾਰਮਿਕ ਵਿਚਾਰਾਂ ਵਾਲਾ ਸੀ ਅਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਦਰਬਾਰ ਸਾਹਿਬ ਜਾ ਕੇ ਲੰਗਰ ਦੀ ਬਣਾਉਣ ਦੀ ਸੇਵਾ ਕਰਦਾ ਸੀ। ਅਚਾਨਕ ਉਸ ਨਾਲ ਮੰਦਭਾਗੀ ਘਟਨਾ ਵਾਪਰ ਗਈ। ਉਹਨਾਂ ਦੱਸਿਆ ਕਿ ਬਲਬੀਰ ਸਿੰਘ ਆਪਣੇ ਪਿੱਛੇ ਦੋ ਬੇਟੀਆਂ ਤੇ ਇੱਕ ਬੇਟਾ ਛੱਡ ਗਏ ਹਨ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਅਤੇ ਹਰ ਇੱਕ ਦੀ ਅੱਖ ਵਿੱਚ ਹੰਝੂ ਦਿਖਾਈ ਦਿੱਤੇ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਮੈਨੇਜਰ ਬਲਵਿੰਦਰ ਸਿੰਘ, ਲੰਗਰ ਹਾਲ ਇੰਚਾਰਜ ਜਗਜੀਵਨ ਸਿੰਘ ਅਤੇ ਗੁਰਪ੍ਰੀਤ ਸਿੰਘ, ਧਾਰੀਵਾਲ ਗੁਰਦੁਆਰਾ ਬੁਰਜ ਸਾਹਿਬ ਤੋਂ ਮੈਨੇਜਰ ਰਣਜੀਤ ਸਿੰਘ, ਕਥਾਵਾਚਕ ਭਾਈ ਜਸਵਿੰਦਰ ਸਿੰਘ ਅਤੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੋਂ ਇਲਾਵਾ ਆਮ ਆਦਮੀ ਪਾਰਟੀ ਮਾਰਕੀਟ ਕਮੇਟੀ ਦੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਤੋਂ ਇਲਾਵਾ ਪਿੰਡ ਵਾਸੀ, ਧਾਰਮਿਕ ਜਥੇਬੰਦੀਆਂ ਦੇ ਆਗੂ ਮੌਜੂਦ ਰਹੇ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਦੇਖੋ, ਗੁਰੂ ਮਹਾਰਾਜ ਦੀ ਉਹ ਨਿਸ਼ਕਾਮ ਸੇਵਾ ਤੇ ਦਸ ਸਾਲ ਤੋਂ ਜਾ ਰਹੇ ਸੀਗੇ, ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ ਤੇ ਕਈ ਵਾਰੀ ਕੋਈ ਹਾਦਸੇ ਕ- ਬਾਹਰ ਵੀ ਹੋ ਜਾਂਦੇ ਆ। ਉਹ ਕੁਦਰਤੀ ਹਾਦਸਾ ਉਹਨਾਂ ਦਾ ਪੈਰ ਫਿ- ਫਿਸਲਣ ਕਰਕੇ ਰਾਤ ਦੇ ਇੱਕ ਵਜੇ ਬੜੇ ਚਾਅ ਨਾਲ ਉਹ ਗਏ ਆ ਗੁਰੂ ਮਹਾਰਾਜ ਦੀ ਸੇਵਾ ਕਰਨ ਵਾਸਤੇ, ਲੰਗਰ ਦੀ ਸੇਵਾ ਕਰਦੇ ਸੀ। ਉਹ ਵੈਸੇ ਵੀ ਕੰਮ ਜਿਹੜਾ ਉਹ ਹਲਵਾਈਆਂ ਦਾ ਕਰਦੇ ਸੀਗੇ, ਕਾਰੋਬਾਰ ਉਹਨਾਂ ਦਾ, ਤੇ ਉਹ ਲੰਗਰ ਵਾਸਤੇ ਜੋ ਹੀ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸੀਗੇ, ਉਹ ਆਲੂਆਂ ਦਾ ਕੜਾਹ ਉਬਲਣ ਵਾਸਤੇ ਰੱਖਿਆ, ਉਹਦੇ ਉੱਤੋਂ ਮੈਲ ਲਾਹੁਣ ਵਾਸਤੇ ਰਾਤ ਦੇ ਇੱਕ ਵਜੇ ਉਹਨਾਂ ਦਾ ਪੈਰ ਫਿਸਲ ਕੇ ਕੜਾਹੀ 'ਚ ਡਿੱਗੇ। ਉਹ ਇੱਕ ਹੱਥ ਉਹਨਾਂ ਦਾ ਕੁੰਡੇ ਨੂੰ ਪੈ ਗਿਆ, ਉਹਦੇ ਕਰਕੇ ਉਹਨਾਂ ਦੀ ਉੱਪਰਲੀ ਬਾਡੀ ਜਿਹੜੀ ਉਹ ਬਚ ਗਈ, ਬਾਕੀ ਸਾਰੀ ਬਾਡੀ ਜਿਹੜੀ ਪਾਣੀ ਦੇ ਵਿੱਚ ਉਹ ਡੁੱਬ ਗਈ, ਗਰਮ ਪਾਣੀ ਸੀਗਾ। ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੱਲਾ ਹਸਪਤਾਲ ਵਿੱਚ ਦਾਖਲ ਕਰਾਇਆ, ਗੁਰੂ ਰਾਮਦਾਸ ਹਸਪਤਾਲ। ਬਹੁਤ ਵਧੀਆ ਉਹਨਾਂ ਨੇ ਟ੍ਰੀਟਮੈਂਟ ਕੀਤਾ, ਪੂਰਾ ਉਹਨਾਂ ਨੇ ਕੋਸ਼ਿਸ਼ ਕੀਤੀ ਔਰ ਸੇਵਾਦਾਰ ਵੀ ਦਿੱਤੇ ਉਹਨਾਂ ਨੇ, ਉਹਨਾਂ ਕੋਈ ਕਸਰ ਨਹੀਂ ਛੱਡੀ। ਹਾਂਜੀ, ਉਹਨਾਂ ਕੋਈ ਕਸਰ ਨਹੀਂ ਛੱਡੀ। ਬਹੁਤ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹਨਾਂ ਦੇ ਸਟਾਫ ਨੇ ਬਹੁਤ ਪਰਿਵਾਰ ਦੀ ਹੈਲਪ ਕਰਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਹਿਲਾਂ, ਤੇ ਉਹ ਗੁਰੂ ਮਹਾਰਾਜ ਦਾ ਜੋ ਹੁਕਮ ਹੋਏ, ਦਵਾਈ ਤਾਂ ਹੀ ਲੱਗਦੀ ਜੇ ਗੁਰੂ ਮਹਾਰਾਜ ਦਾ ਓਟ ਆਸਰਾ ਹੋਏ ਤੇ ਉਹਨਾਂ ਨੇ ਅਰਦਾਸਾਂ ਵੀ ਬਹੁਤ ਕੀਤੀਆਂ ਸੰਗਤ ਨੇ।
ਜੀ।
ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ, ਉਹ ਵੀ ਆ ਕੇ ਅਰਦਾਸ ਕੀਤੀ। ਸਾਰੀ ਸੰਗਤ ਨੇ ਬੇਹੱਦ ਅਰਦਾਸ ਕੀਤੀ ਕਿ ਇਹੋ ਜਿਹਾ ਸੇਵਾਦਾਰ ਜਿਹੜਾ ਨਿਸ਼ਕਾਮ ਸੇਵਾ ਵਾਸਤੇ ਜਾਂਦਾ, ਉਹ ਬਚਣਾ ਚਾਹੀਦਾ। ਸਾਨੂੰ ਵੀ ਆਸ ਸੀ ਵੀ ਗੁਰੂ ਮਹਾਰਾਜ ਦੇ ਘਰ ਜਿਹੜੇ ਕੋਹੜੀਆਂ ਦਾ ਰੋਗ ਜਿਹੜਾ ਉਹ ਦੂਰ ਹੋ ਜਾਂਦਾ। ਸਾਡੀ ਵੀ ਆਸਥਾ ਗੁਰੂ ਮਹਾਰਾਜ ਦੇ ਉੱਤੇ ਪੂਰੀ ਸੀਗੀ, ਪਰ ਜੋ ਜਿਹਦੀ ਸਵਾਸ ਨਾ ਲਿਖੇ ਹੋਣ ਤੇ ਉਦੋਂ ਫਿਰ ਪ੍ਰਮਾਤਮਾ ਵੀ ਅਰਦਾਸਾਂ ਵੀ ਵਿਫਲ ਚਲ ਜਾਂਦੀਆਂ ਤੇ ਗੁਰੂ ਮਹਾਰਾਜ ਦੇ ਭਾਣੇ ਵਿੱਚ ਮੰਨਣਾ ਪੈਂਦਾ। ਉਹਦੇ ਵਿੱਚ ਜੋ ਗੁਰੂ ਮਹਾਰਾਜ ਦਾ ਭਾਣਾ ਹੋਏ ਉਹ ਮੰਨਣਾ ਪੈਂਦਾ।
ਤੁਹਾਡੇ ਕੀ ਲੱਗਦੇ ਸੀ ਜਾਂ
ਮੇਰਾ ਛੋਟਾ ਬ੍ਰਦਰ ਸੀਗਾ, ਮੈਂ ਸੁਰਿੰਦਰ ਬੱਗਾ ਮੇਰਾ ਨਾਂ ਆ। ਮੇਰਾ ਛੋਟਾ ਬ੍ਰਦਰ ਸੀ ਬਲਬੀਰ ਸਿੰਘ, ਇੱਥੋਂ ਛੋਟਾ ਸੀਗਾ ਤੇ ਬੜੀ ਮਿਹਨਤ ਔਰ ਲਗਨ ਨਾਲ ਕੰਮ ਕਰਦਾ ਸੀ।
ਪਰਿਵਾਰ ਚ ਕੌਣ ਕੌਣ ਆ ਇਹਨਾਂ ਦੇ ਹੋਰ ਨਾਲ?
ਇਹਨਾਂ ਦੀਆਂ ਦੋ ਬੇਟੀਆਂ, ਇੱਕ ਬੇਟਾ ਆ ਤੇ ਬੇਟਾ ਇਹ ਪਲੱਸ ਵਨ ਚ ਪੜ੍ਹਦਾ ਤੇ ਮਿਹਨਤ ਮਜ਼ਦੂਰੀ ਕਰਦੇ ਸੀਗੇ, ਮਾੜਾ ਮੋਟਾ ਹਲਵਾਈ ਦਾ ਕੰਮ ਕਰਦੇ ਸੀ ਤੇ ਦੁਕਾਨ ਦੇ ਉੱਤੇ ਥੋੜਾ ਜਿਹਾ ਕੰਮ ਕਰਦੇ ਸੀਗੇ, ਸਾਈਆਂ ਸੂਈਆਂ ਦਾ ਕੰਮ ਵੀ ਕਰਦੇ ਸੀਗੇ ਤੇ ਮਿਹਨਤ ਕਰਕੇ ਉਹਨਾਂ ਦਾ ਵਿਸ਼ਵਾਸ ਸੀਗਾ ਵੀ ਆਪਣੇ ਪਰਿਵਾਰ ਨੂੰ ਮਿਹਨਤ ਕਰਕੇ ਪਾਲਦੇ ਸੀਗੇ। ਤੇ ਛੋਟਾ ਬੇਟਾ ਉਹਨਾਂ ਦਾ ਪਲੱਸ ਵਨ ਦੇ ਵਿੱਚ ਆ। ਹਾਂਜੀ।
ਇਹਨਾਂ ਦੇ ਇਹਨਾਂ ਦੇ ਇਹ ਸਿਰ ਤੇ ਘਰ ਬਾਰ ਚੱਲਿਆ ਚੱਲਦਾ?
ਹਾਂ, ਇਹਨਾਂ ਦੇ ਸਿਰ ਤੇ ਘਰ-ਬਾਰ ਚੱਲਦਾ ਸੀਗਾ ਤੇ ਹੁਣ ਗੁਰੂ ਮਹਾਰਾਜ ਦੇ ਆਸਰੇ ਦੇ ਉੱਤੇ ਇਹਨਾਂ ਦਾ ਪਰਿਵਾਰ ਜਿਹੜਾ, ਉਹ ਗੁਰੂ ਮਹਾਰਾਜ ਦਾ ਹੀ ਆਸਰਾ ਜਿਹੜਾ ਨਾ, ਓਟ ਆਸਰਾ ਉਹਨਾਂ ਦਾ ਹੀ ਹੈ। ਬਾਕੀ ਸਾਰੀ ਸੰਗਤ ਦਾ।
ਜੇ ਮੌਤ ਹੋ ਗਈ, ਕੀ ਮੰਗ ਕੀ ਪਰਿਵਾਰ ਵੱਲੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਚਲੋ ਇਹਨਾਂ ਨੂੰ, ਇਹਦਾ ਬੇਟਾ ਆ, ਉਹਨੂੰ ਕੋਈ ਆਪਣਾ ਉੱਥੇ ਗੁਰੂ ਮਹਾਰਾਜ ਦੇ ਘਰ ਨੌਕਰੀ ਦਿੱਤੀ ਜਾਏ, ਚਲੋ ਪਰਿਵਾਰ ਦਾ ਰੋਟੀ ਪਾਣੀ ਚੱਲਦਾ ਜਾਏ। ਅੱਜ ਤੁਹਾਨੂੰ ਪਤਾ ਸਰਕਾਰਾਂ ਦੇ ਨੌਕਰੀਆਂ ਕੋਈ ਦਿੰਦੀਆਂ ਨਹੀਂ ਗੀਆਂ ਤੇ ਇਹਨਾਂ ਦਾ ਚਲੋ ਇੱਕੋ ਆਸ ਆ ਗੁਰੂ ਮਹਾਰਾਜ ਦੇ ਘਰ, ਕਿਸੇ ਗੱਲ ਦਾ ਕੋਈ ਘਾਟਾ ਨਹੀਂਗਾ। ਉੱਥੇ ਸਾਨੂੰ ਓਟ ਆਸਰਾ ਆ ਗੁਰੂ ਮਹਾਰਾਜ ਦਾ ਤੇ ਅਸੀਂ ਇਹ ਚਾਹੁੰਦੇ ਪਰਿਵਾਰ ਦਾ ਜਿਹੜਾ ਰੋਜੀ ਰੋਟੀ ਦਾ ਆ, ਉਹ ਬੇਟੇ ਨੂੰ ਕੋਈ ਨੌਕਰੀ ਦੇ ਕੇ ਇਹ ਪਰਿਵਾਰ ਦੀ ਹੈਲਪ ਕੀਤੀ ਜਾਏ, ਪਰਿਵਾਰ ਦਾ ਰੋਟੀ ਪਾਣੀ ਚੱਲਦਾ ਜਾਏ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਬੀਰ ਸਿੰਘ ਨਗਰ ਲੇਲ ਤੋਂ ਪਿਛਲੇ ਦਸ ਸਾਲਾਂ ਤੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰਾਂ ਵਿੱਚ ਸੇਵਾ ਕਰਦੇ ਸਨ। ਅਚਾਨਕ ਸੇਵਾ ਕਰਦਿਆਂ ਕਰਦਿਆਂ ਉਹਨਾਂ ਦਾ ਪੈਰ ਤਿਲਕਿਆ, ਜਿਹੜਾ ਸਬਜ਼ੀ ਵਾਲਾ ਕੜਾਇਆ ਸੀ ਉਹਦੇ ਵਿੱਚ ਜਾ ਪਏ। ਬੇਅੰਤ ਸੰਗਤਾਂ ਦੇ ਆਉਣ ਕਰਕੇ ਬੜੇ ਬੜੇ ਵੱਡੇ ਬਰਤਨ ਨੇ, ਜਿਨ੍ਹਾਂ ਵਿੱਚੋਂ ਇੱਕਦਮ ਨਿਕਲਣਾ ਬੜਾ ਮੁਸ਼ਕਲ ਹੁੰਦਾ। ਸੇਵਾਦਾਰ ਵੀਰਾਂ ਨੇ ਫਟਾਫਟ ਕੋਸ਼ਿਸ਼ ਕਰਕੇ ਉਹਨਾਂ ਨੂੰ ਕੱਢਿਆ। ਓਨੇ ਸਮੇਂ ਦੇ ਵਿੱਚ ਸੱਤਰ ਪਰਸੈਂਟ ਤੱਕ ਉਹਨਾਂ ਦਾ ਜਿਹੜਾ ਸਰੀਰ ਆ ਉਹ ਅੱਗ ਵਿੱਚ ਝੁਲਸ ਚੁੱਕਾ ਸੀ। ਫਟਾਫਟ ਉਹਨਾਂ ਨੂੰ ਜਲਦੀ ਨਾਲ ਸ੍ਰੀ ਗੁਰੂ ਰਾਮਦਾਸ ਜੀ ਵੱਲਾ ਹਸਪੀਟਲ ਵਿਖੇ ਉਹਨਾਂ ਨੂੰ ਦਾਖਲ ਕਰਾਇਆ ਗਿਆ। ਬੜਾ ਉੱਚ ਕੋਟੀ ਦਾ ਇਲਾਜ ਕਰਾਇਆ, ਪਰ ਅਕਾਲ ਪੁਰਖ ਦਾ ਹੁਕਮ ਆ, ਜੋ ਵੀ ਇਸ ਸੰਸਾਰ ਤੇ ਆਇਆ ਜਦੋਂ ਸਮਾਂ ਆਉਂਦਾ ਆਪਣੀ ਉਮਰ ਭੋਗ ਕੇ ਫਿਰ ਚਲੇ ਜਾਂਦਾ, ਫਿਰ ਇਲਾਜ ਫੇਲ ਹੋ ਜਾਂਦੇ ਨੇ, ਡਾਕਟਰ ਫੇਲ ਹੋ ਜਾਂਦੇ ਨੇ। ਸਾਰੀ ਸਿੱਖ ਸੰਸਥਾ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਪਤਾ ਲੈਣ ਵਾਸਤੇ ਗਏ, ਉੱਥੇ ਖਲੋ ਕੇ ਅਰਦਾਸਾਂ ਕਰਦੇ ਰਹੇ ਸਾਰੇ ਸਿੰਘ, ਪਰ ਜੋ ਹੁਕਮ ਉਹ ਹੋ ਕੇ ਰਿਹਾ। ਭਾਈ ਬਲਬੀਰ ਸਿੰਘ ਜੀ ਨੌ ਤਰੀਕ ਦੀ ਰਾਤ ਨੂੰ ਨੌ ਦਸ ਵਜੇ ਨਾਲ ਸਦੀਵ ਕਾਲ ਵਾਸਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ, ਉੱਥੋਂ ਦੇ ਮੈਨੇਜਰ ਸਾਹਿਬ, ਸੇਵਾਦਾਰ ਹੁਣ ਲੈ ਕੇ ਅਸੀਂ ਇੱਥੇ ਆਏ ਹਾਂ। ਪਰਿਵਾਰ ਸਮੇਤ ਆਲੇ ਦੁਆਲੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ। ਬੜਾ ਦੁੱਖ ਵਾਲਾ ਸਮਾਂ ਬਣਿਆ ਸਾਰਿਆਂ ਦੇ ਮਨ ਵਿੱਚ।
ਦੱਸੀ ਹੋਈ ਮਰਜ਼ਾਦਾ ਅਨੁਸਾਰ ਹੁਣ ਚਿਖਾ ਚਿਣ ਕੇ ਦੇਹ ਨੂੰ ਅਗਨ ਭੇਟ ਕੀਤਾ। ਸੋਹਿਲਾ ਸਾਹਿਬ ਦਾ ਪਾਠ ਕਰਕੇ ਫਿਰ ਅਕਾਲ ਪੁਰਖ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ। ਇਸ ਤੋਂ ਅੱਗੇ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ। ਉੱਥੇ ਅਲਾਣੀਆਂ ਦੀ ਬਾਣੀ ਪੜ੍ਹ ਕੇ ਫਿਰ ਅਰਦਾਸ ਹੋਏਗੀ। ਫਿਰ ਆਉਣ ਵਾਲੇ ਸਮੇਂ ਵਿੱਚ ਅਠਾਰਾਂ ਤਰੀਕ ਨੂੰ ਭਾਈ ਬਲਬੀਰ ਸਿੰਘ ਜੀ ਦੇ ਨਿਮਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਸੋਲਾਂ ਤਰੀਕ ਨੂੰ ਆਰੰਭ ਹੋਣਗੇ, ਅਠਾਰਾਂ ਤਰੀਕ ਨੂੰ ਭੋਗ ਪੈਣਗੇ। ਸਾਰੀ ਸੰਗਤ ਨੂੰ ਬੇਨਤੀ ਹੈ, ਉਸ ਦਿਨ ਵੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਭਾਈ ਸਾਹਿਬ ਜੀ ਦੇ ਨਿਮਿਤ ਅਰਦਾਸ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜਾ ਸਭ ਦੱਸ ਦਿਓ ਅੱਜ ਜਿਹੜਾ ਸੰਸਕਾਰ ਹੋਇਆ।
ਅੱਜ ਜਿਹੜੇ ਸਾਡੇ ਵੀਰ ਬਲਬੀਰ ਸਿੰਘ ਜੀ, ਉਹ ਬਿੱਟੂ ਹੀ ਨਾਂ ਇਹਨਾਂ ਦਾ, ਤੇ ਗੁਰੂ ਮਹਾਰਾਜ ਦੀ ਬਹੁਤ ਹੀ ਲਗਨ ਸੀ ਇਹਨਾਂ ਨੂੰ, ਜਿਹੜਾ ਕਾਫੀ ਲੌਂਗ ਟਾਈਮ ਤੋਂ ਇਹ ਦਰਬਾਰ ਸਾਹਿਬ ਸੇਵਾ ਲਈ ਜਾਂਦੇ ਸੀ ਤੇ ਥੋੜੇ ਦਿਨ ਪਹਿਲਾਂ ਹੀ ਇਹ ਵੀਰਵਾਰ ਦੀ ਸੇਵਾ ਲਈ ਗਏ ਆ, ਜਿਹੜਾ ਉੱਥੇ ਗੁਰੂ ਘਰ ਇਹਨਾਂ ਦਾ ਹਾਦਸਾ ਵਾਪਰਿਆ ਹੈ, ਉਹਦੇ ਨਾਲ ਥੋੜ੍ਹੇ ਕੱਲ ਹੀ ਅਹ, ਰਾਤੀ ਹੀ ਇਹਨਾਂ ਦੀ ਮੌਤ ਹੋ ਗਈ ਆ। ਤੇ ਬੜੀ ਹੀ ਦੁੱਖ ਵਾਲੀ ਇਹ ਘਟਨਾ ਵਾ, ਇਕੱਲੇ ਪਿੰਡ ਵਾਸਤੇ ਵੀ ਨਹੀਂ, ਕਿਉਂਕਿ ਸਾਡੇ ਪਿੰਡ ਵਿੱਚ ਇਹਨਾਂ ਦੀ ਦੁਕਾਨ ਸੀ ਤੇ ਉੱਥੇ ਆਪਣੀ ਰੋਜੀ ਰੋਟੀ ਕਿਰਤ ਕਰਦੇ ਸੀ। ਤੇ ਸਾਡੇ ਪਿੰਡ ਵਿੱਚ ਵੀ ਸਾਰੇ ਹੀ ਪਿੰਡ 'ਚ ਨਗਰ 'ਚ ਜਿਹੜਾ ਇਹਨਾਂ ਦੀ ਇਹ ਜਿਹੜੀ ਮੌਤ ਦਾ ਸੋਗ ਛਾਇਆ ਹੋਇਆ ਵਾ, ਤੇ ਉਹਦੇ ਵਿੱਚ ਸਾਡੇ ਪਿੰਡ ਤੋਂ ਵੀ ਕਾਫੀ ਸੰਗਤ ਇਹਨਾਂ ਦੀ ਅੰਤਮ ਦਰਸ਼ਨਾਂ ਲਈ ਆਏ ਆ।